ਹਾਥੀ, ਹਾਥੀ,
ਕੈਰਟ। ਹਾਥੀ।
ਹਾਂ।
ਕੈਰਟ।
ਮੱਛਲੀ, ਮਤਲਬ ਵਰਡ ਬੋਲਣੇ ਸਟਾਰਟ ਹੋ ਗਿਆ।
ਹਾਥੀ।
ਹਾਂ।
ਇਹ ਤਾਂ ਪਹਿਲਾਂ ਜਮਾਂ ਹੀ ਨਹੀਂ ਸੀ ਬੋਲਦਾ।
ਹਾਂ।
ਆਤੇ ਉੱਤੇ ਇਤੇ
ਨਹੀਂ, ਸਾਊਂਡ ਆ।
ਊੜਾ ਆੜਾ
ਊਂਟ। ਅੰਬ।
ਨਹੀਂ, ਵਿੱਚੋਂ ਵਿੱਚੋਂ ਪੁੱਛੋ ਜੀ।
ਜੱਜਾ
ਜੱਜਾ ਦੱਸੋ।
ਜੱਜਾ।
ਜੱਜਾ ਜੱਗ।
ਉਹ ਚਾਹੁੰਦੇ ਬਸ ਦਵਾਈ ਨਾਲ ਹੀ ਠੀਕ ਹੋ ਜਾਵੇ, ਪਰ ਨਹੀਂ ਭਾਈ, ਇਹਦੇ ਵਾਸਤੇ ਦਵਾਈ ਨਹੀਂ, ਇਹਦੇ ਵਾਸਤੇ ਸਾਥ ਦੀ ਲੋੜ ਆ। ਸਪੈਸ਼ਲ ਚਾਈਲਡ ਵਾਸਤੇ ਮਾਂ-ਬਾਪ ਕੋਲੇ ਵੀ ਟਾਈਮ ਹੈ ਨਹੀਂਗਾ। ਇਹ ਬਹੁਤ ਵੱਡੀ ਪ੍ਰੋਬਲਮ ਆ। ਉਹ ਬੱਚਿਆਂ ਨੂੰ ਆਪਦੇ ਹੁੰਦਿਆਂ ਹੋਇਆਂ ਹੀ ਇੰਨੇ ਕਾਬਲ ਕਰ ਜਾਣ ਬਈ ਬੱਚਿਆਂ ਨੂੰ ਲੋੜ ਹੀ ਨਾ ਪਵੇ ਕਿਸੇ ਦੇ ਸਪੋਰਟ ਦੀ। ਇਹਨਾਂ ਬੱਚਿਆਂ 'ਚ ਬਹੁਤ ਟੈਲੈਂਟ ਆ, ਬਹੁਤ ਹੀ ਇਹਨਾਂ 'ਚ ਪੋਟੈਂਸ਼ੀਅਲ ਆ।
ਜੋੜ।
ਹੱਥ ਲਗਾਓ, ਹੱਥ ਲਗਾਓ, ਸ਼ਾਬਾਸ਼। ਹੱਥ ਦੂਸਰਾ ਇੱਧਰ ਲਾਓ। ਹਾਂਜੀ, ਚਲੋ ਫੇਸ ਉੱਪਰ ਕਰੋ।
Very good. ਕੀ ਹਾਲ ਨੇ? ਠੀਕ ਹੈ, ਸੁਣਾਓ ਕੁਛ।
ਅੱਛਾ ਪਿਆਰੇ, ਆ ਕੀ ਹੈ?
ਬ।
ਨਹੀਂ, ਐਪਲ।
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 ਬੋਲ।
ਬ।
ਲ ਲ।
ਬਹੁਤ।
ਦ। ਕੈਰਟ।
ਮੱਛਲੀ, ਮਤਲਬ ਵਰਡ ਬੋਲਣੇ ਸਟਾਰਟ ਹੋ ਗਿਆ।
ਹਾਥੀ।
ਹਾਂ।
ਇਹ ਤਾਂ ਪਹਿਲਾਂ ਜਮਾਂ ਹੀ ਨਹੀਂ ਸੀ ਬੋਲਦਾ।
ਹਾਂਜੀ।
ਆਤੇ ਉੱਤੇ ਇਤੇ ਉੱਤਾ।
ਨਹੀਂ, ਸਾਊਂਡ ਆ ਗਈ ਇਹਦੀ ਨਾ।
ਆਟੋ।
ਹੱਥ।
ਅੱਛਾ, ਆਪਣਾ ਨੈਸ਼ਨਲ ਬਰਡ ਕਿਹੜਾ?
ਪੀਕੌਕ।
ਆਪਣਾ ਨੈਸ਼ਨਲ ਐਨੀਮਲ ਕਿਹੜਾ?
ਟਾਈਗਰ।
ਆਪਣਾ ਨੈਸ਼ਨਲ ਫਲਾਵਰ ਕਿਹੜਾ?
ਫਲਾਵਰ।
ਹਾਂ।
ਹੁਣ ਇਹ ਤੁਹਾਨੂੰ ਇਹਦੇ ਵੀ ਉਹ ਦੱਸੂਗਾ। ਦੱਸੀ ਰਾਜੂ, ਆ ਕੀ ਹੈ?
ਸਾਰੇ ਸਾਰਾ ਕੁਝ ਬੋਲੋ।
ਕੀ ਹੈ ਇਹ? ਹੈ, ਕੀ ਹੈ ਇਹ?
ਵੈਨ।
ਆ ਦੇਖੋ, ਇਹਨੇ ਆਪਣੇ ਆਪ, ਆਪਾਂ ਬਸ ਇਹਨੂੰ ਉਹੀ ਪੁੱਛਣ, ਆ ਕੀ ਹੈ?
ਅੱਖਰ ਪਛਾਣ ਆ ਗਈ ਅੱਖਰਾਂ ਦੀ।
ਆ ਕੀ?
ਛਨ।
ਆਸਾਨ ਹੈ, ਦੇਖੋ, ਆ ਕੀ ਹੈ?
ਐਪਲ।
ਆ ਕੀ ਹੈ?
ਬਾਲ।
ਆ ਕੀ ਹੈ?
ਹੈਨ।
ਹੂੰ।
ਹਾਂ, ਆ ਕੀ ਹੈ?
ਪੈਰਟ।
ਆ ਕੀ ਹੈ?
ਨਾਈਨ। ਔਰੰਜ।
ਆ ਕੀ ਹੈ?
ਟਨੇਨ।
ਆ ਕੀ ਹੈ?
ਕਾਰ।
ਹੋਰ ਕੀ ਹੈ?
ਹੂੰ।
ਬਿਨਾਂ ਉਹ ਤੋਂ ਵੀ ਦੱਸ ਦਿੰਦਾ ਇਹ। ਆ ਕੀ ਹੈ? ਆ ਨਹੀਂ ਆਉਂਦਾ ਹੋਣਾ ਸ਼ਾਇਦ ਇਹਨੂੰ, ਇਹ ਵੀ ਨਹੀਂ ਆਉਂਦਾ।
ਇਹ ਮੈਮ ਥੋੜੇ ਟਫ ਹੈ ਨਾ ਹਜੇ, ਮੈਂ ਕਰਵਾ ਰਹੀ ਹਾਂ
ਹਾਂ, ਨਾ, ਹਾਂ, ਔਖੇ ਆ।
ਬੁੱਕ ਨਵੀਆਂ ਨੇ ਨਾ।
sentence. What your name?
Rajkumar.
ਪੂਰਾ ਸੈਂਟੈਂਸ ਬੋਲਿਆ ਕਰ। My name is Raj Rajkumar.
My name is, my name is,
Rajkumar.
ਨਹੀਂ, ਪੂਰਾ ਸੈਂਟੈਂਸ ਬੋਲੋ।
ਤੁਸੀਂ ਪੰਜਾਬੀ ਦਾ ਪੁੱਛੋ ਬਾਈ ਜੀ, ਕੁਛ ਵੀ ਪੰਜਾਬੀ ਦਾ ਪੁੱਛੋ ਵੀ ਊੜਾ ਜਾਂ ਸੱਸਾ, ਨੰਨਾ, ਜੋ ਮਰਜ਼ੀ ਪੁੱਛੋ, ਦੱਸੂਗਾ।
ਸਾਰਾ ਕੁਝ ਆਉਂਦਾ ਇਹਨੂੰ।
ਹਾਂ, ਦੱਸੇ, ਪੁੱਛੋ, ਕੁਛ ਵੀ ਪੁੱਛੋ।
ਊੜਾ ਆੜਾ
ਊਂਟ। ਅੰਬ।
ਨਹੀਂ, ਵਿੱਚੋਂ ਵਿੱਚੋਂ ਪੁੱਛੋ ਜੀ।
ਅੰਬ।
ਵਿੱਚੋਂ ਵਿੱਚੋਂ ਪੁੱਛੋ ਜੀ।
ਅੱਛਾ, ਜੱਜਾ।
ਜੱਜਾ ਦੱਸੋ।
ਜੱਜਾ।
ਜੱਜਾ ਜੱਗ।
ਜੱਗ।
ਅੱਛਾ, ਟੈਂਕਾ।
ਟਮਾਟਰ।
ਹਾਂ, ਇਹਦੀ ਪਿਕਅਪ ਬਹੁਤ ਅੱਛੀ ਹੈ।
ਸੱਸਾ।
ਹੂੰ
ਇਹਨੂੰ ਆਫਟਰ ਬਿਫੋਰ ਬਾਈ ਜੀ ਸਾਰਾ ਕਰ ਲੈਂਦਾ ਈ।
ਰਿਟਨ ਵੀ ਕਰ ਲੈਂਦਾ
ਇੰਗਲਿਸ਼ ਦਾ ਵੀ, ਪੰਜਾਬੀ ਦਾ ਵੀ, ਜਿਹੜਾ ਮਰਜ਼ੀ ਕਰਾਓ, ਇਹ ਸਾਰਾ ਕਰ।
ਹੂੰ। ਲਖੀਆ ਕਿਉਂ ਕਰ ਲੈਂਦੀ ਹੈ?
ਇਹਦੀ ਵੀਡੀਓ ਪਾਈ ਸੀ ਬਾਈ ਜੀ, ਇਹ ਵੀ ਕਰ ਲੈਂਦੀ ਹੈ।
ਲਖੀਆ ਅੱਜ ਕੱਲ ਡਰਾਇੰਗ ਕਰਦੀ ਹੈ।
ਲਖੀਆ ਡਰਾਇੰਗ ਕਰਦੀ ਹੈ?
ਹਾਂ, ਡਰਾਇੰਗ ਕਰਦੀ ਹੈ।
ਲਖੀਆ ਡਰਾਇੰਗ ਕਰਦੀ ਹੈ।
ਹੈ ਨਾ।
ਹੂੰ।
ਹਾਂਜੀ, ਇਹਨੂੰ ਰੂਪ ਦੇ ਵਿੱਚ ਵੀ ਰੂਪ ਦੀ ਇੰਪਰੂਵਮੈਂਟ ਦੇਖਿਓ ਵੀਰ ਜੀ, ਇਹ ਬੱਚਾ ਬਲਾਈਂਡ ਹੈ,
ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ।
ਪਰ ਇਹ ਜਿਵੇਂ ਜਿਵੇਂ ਟੀਚਰ ਸਿਖਾ ਰਹੇ ਆ ਉਵੇਂ ਉਵੇਂ ਇਹ ਉਹਦੇ ਨਾਲ ਬੇਟੇ ਉਹ ਜਿਹੜੇ ਵਾਕਰ ਜਿਹੇ ਨਾਲ ਤੁਰਨ ਲੱਗਿਆ ਸੀ ਨਾ, ਇਹ ਉਂਗਲੀ ਨਾਲ ਵੀ ਤੁਰਨ ਲੱਗ ਗਿਆ ਵੀਰ ਜੀ, ਇਹ ਵਾਕਰ ਨਾਲ ਵੀ ਤੁਰਨ ਲੱਗ ਗਿਆ।
ਓਏ ਰੂਪ, ਓਏ ਰੂਪ,
ਹੁਣ ਪ੍ਰੋਪਰ ਆਪਦੇ ਵਾਕਰ ਨੂੰ ਨਾ ਹੱਥ ਪਾ ਕੇ ਤੁਰ ਲੈਂਦਾ ਵੀਰ ਜੀ। ਦੇਖਿਓ ਹੁਣ ਤੁਰ ਕੇ ਦਿਖਾਊਗਾ ਉਹਦੇ ਨਾਲ ਇਹ।
Hands ਐਕਟੀਵਿਟੀ ਸਟਾਰਟ।
ਹਾਂਜੀ, ਸਾਨੂੰ ਵੀ ਫਰਕ ਲੱਗਦਾ।
ਹਾਂ
ਫਰਕ ਲੱਗਦਾ ਮਾਂ?
ਹਾਂਜੀ ਹਾਂਜੀ,
ਚਲੋ ਸ਼ੁਕਰ ਆ ਮਾਂ, ਸ਼ੁਕਰ ਆ।
ਸ਼ੁਕਰ ਹੈ।
ਬਸ
ਤੁਹਾਡਾ
ਚਲੋ ਦੇ
ਇਹੀ
ਆਸ਼ੀਰਵਾਦ ਮਹਾਰਾਜ ਦਾ।
ਇਹਨੂੰ ਤੁਰਾ ਕੇ ਦਿਖਾ ਦੇ।
ਤੋਰ ਕੇ ਦਿਖਾਓ
ਤੋਰ ਕੇ ਦਿਖਾ।
ਇਹ ਉਂਗਲ ਫੜ ਕੇ ਵੀ ਤੁਰ ਲੈਂਦਾ, ਉਹ ਵਾਕਰ ਨਾਲ ਵੀ ਤੁਰ ਲੈਂਦਾ।
ਵਿਨੋਦ, ਦੇਖ।
ਮੰਮਾ ਪਾਪਾ ਦਾਦਾ ਬੋਲਣ ਲੱਗ ਪਏ। Three words.
ਔਰ ਗ੍ਰਿਪ ਬਣਾ ਲਈ ਇਹਨੇ, ਦੋਨੇ ਹੱਥਾਂ ਨਾਲ ਹੈਂਡਲ ਫੜ ਲੈਂਦਾ।
ਚਲਾਓ ਇਹਨੂੰ, ਅੱਗੇ ਕਰ ਲਓ। ਚਲੋ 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 ਚਲੋ, ਅੱਗੇ ਕਰੋ, ਹੋਰ ਕਰੋ ਕਰੋ, ਜ਼ੋਰ ਲਗਾਓ, ਕਰੋ ਹੋਰ।
ਮੈਟ ਤੇ ਥੋੜਾ ਜਿਹਾ ਔਖਾ ਲੱਗਦਾ
ਹਾਰਡ ਹੁੰਦਾ।
ਨਹੀਂ ਤੁਰ ਲੈਂਦਾ,
ਹਾਂ।
ਰੁੜ ਦਾਂਗੇ ਪੈਰ ਜਿਹਾ।
ਭਜਾਇਆ ਅੱਜ ਤਾਂ ਸਵੇਰੇ ਤਾਂ ਭਜਾਈ ਫਿਰਦਾ ਸੀ।
ਅੱਗੇ ਕਰੋ ਕਰੋ ਕਰੋ, ਸ਼ਾਬਾਸ਼।
ਬਣ ਗਿਆ ਬੈਲੈਂਸ, ਬਣ ਗਿਆ ਬੈਲੈਂਸ।
ਹਾਂ, ਉਂਗਲ ਫੜ ਕੇ ਵੀ ਬੈਲੈਂਸ ਬਣਾ ਲੈਂਦਾ ਵਾ ਹੁਣ ਆਪਣਾ। ਫਿਰ ਇਹਨੂੰ ਉਲਟਾ ਕਰਕੇ ਉਹ ਬਾਲਸ ਦੇ ਨਾਲ ਪ੍ਰੈਸ਼ਰ ਮਸਲਸ ਦੀ ਐਕਸਰਸਾਈਜ਼ ਕਰਵਾਉਂਦੀ ਆ ਮਨਪ੍ਰੀਤ।
ਹਾਂ, ਭਜਾ ਲੈਂਦਾ ਨਾ ਥੋੜਾ ਜਿਹਾ ਜ਼ਿਆਦਾ।
ਪੈਰ ਅੱਗੇ ਕਰੋ, ਏਦਾਂ ਤੁਰਨਾ, ਪੈਰ ਅੱਗੇ।
ਪਹਿਲਾਂ ਮਾਤਾ ਜਮਾ ਨਹੀਂ ਸੀ ਤੁਰਦਾ, ਕਦਮ ਨਹੀਂ ਸੀ ਤੁਰਦਾ।
ਅੱਜ ਤਾਂ ਇਹਨੂੰ ਪੌੜੀਆਂ ਵੀ ਚੜਾਇਆ ਸੀ, ਪੌੜੀਆਂ ਵੀ ਚੜ੍ਹਦਾ ਸੀ ਇਹ।
ਪੈਰ ਅੱਗੇ ਕਰਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਕਪਾਲ ਬੈਠ,
ਓ ਗੋਪਾਲ, ਵਾਹਿਗੁਰੂ ਜੀ ਕਾ ਖਾਲਸਾ।
ਫੇਸ ਉੱਪਰ ਕਰੋ ਤਾਂ ਦੇਖੋ, ਬੋਲੋ।
ਫਤਿਹ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਦਾਂ ਬੈਠਦਾ
ਇਹ ਹੋ ਸਕਦਾ ਕਿਸੇ ਲਈ ਬੜੀ ਛੋਟੀ ਜਿਹੀ ਗੱਲ ਹੋਵੇ ਵੀ ਬੱਚਾ ਉੱਠ ਕੇ ਬੈਠ ਗਿਆ, ਪਰ ਉਸ ਮਾਂ ਲਈ ਬਹੁਤ ਵੱਡੀ ਗੱਲ ਆ ਵੀ ਉਹਦਾ ਪੁੱਤ ਉੱਠ ਕੇ ਬਹਿਣ ਲੱਗ ਗਿਆ। ਫਤਿਹ ਕਿੰਨੀ ਸੋਹਣੀ ਬੁਲਾਉਂਦਾ ਵਾ, ਇਹ ਮਾਂ ਨੇ ਸਿਖਾਇਆ ਹੋਇਆ ਫਤਿਹ ਬੁਲਾਉਣਾ। ਮਾਂ ਨੇ ਵੀ ਆਪਣੇ ਵੱਲੋਂ ਬਹੁਤ ਮਿਹਨਤਾਂ ਕਰੀਆਂ ਆਪਣੇ ਬੱਚਿਆਂ ਨੂੰ ਕਿਸੇ ਤਰੀਕੇ ਦੂਜੇ ਬੱਚਿਆਂ ਦੇ ਬਰਾਬਰ ਕਰਨ ਵਾਸਤੇ। ਪਿਛਲੇ ਜਿਉਂ ਜੰਮੇ ਆ ਬੱਚੇ ਉਦੋਂ ਤੋਂ ਹੀ ਇਹ ਮਾਵਾਂ ਕੋਸ਼ਿਸ਼ ਕਰ ਰਹੀਆਂ, ਪਰ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਇਹਨਾਂ ਮਾਵਾਂ ਦੇ ਨਾਲ ਰਲ ਕੇ ਕਰ ਰਹੇ ਹਾਂ। ਤੇ ਦਾਦੀਆਂ ਆਪਣੇ ਪੋਤੇ ਨੂੰ ਲੈ ਕੇ ਆਉਂਦੀਆਂ, ਨਾਨੀਆਂ ਆਪਣੇ ਦੋਹਤਿਆਂ ਨੂੰ ਲੈ ਕੇ ਆਉਂਦੀਆਂ। ਬੱਚਾ ਅੱਖਾਂ ਤੋਂ ਬਲਾਈਂਡ ਆ ਨੂਰ, ਪਰ ਅੱਜ ਬੱਚਾ ਤੁਰਨ ਲੱਗ ਗਿਆ ਉੱਠ ਕੇ। ਅੱਜ ਬੱਚੇ 'ਚ ਇੰਪਰੂਵਮੈਂਟ ਹੋ ਗਈ ਆ। ਸਾਡੇ ਲਈ ਇਹ ਕਿੰਨੀ ਖੁਸ਼ੀ ਦੀ ਗੱਲ ਆ, ਅਸੀਂ ਇਹ ਬਿਆਨ ਨਹੀਂ ਕਰ ਸਕਦੇ। ਇੱਦਾਂ ਹੀ ਇੱਕ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਹੈ ਇੱਥੇ, ਉਹਦਾ ਪੁੱਤ ਕੁਛ ਵਰਡ ਬੋਲਣ ਲੱਗ ਗਿਆ ਜਿਹੜੇ ਪਹਿਲਾਂ ਨਹੀਂ ਸੀ ਬੋਲਦਾ। ਜਿਹੜੇ ਇਕੱਲਾ ਮੰਮੀ ਪਾਪਾ ਕਹਿੰਦਾ ਸੀ, ਹੁਣ ਉਹ car, bus, truck, scooter, cycle ਕਹਿਣ ਲੱਗ ਗਿਆ। ਇੱਦਾਂ ਹੀ ਸਾਡੇ ਪਰਿਵਾਰ ਦੇ ਬੱਚੀਆਂ ਸਾਡੇ ਤੁਸੀਂ ਇਹ ਸਾਡੇ ਟੀਚਰ ਸਾਹਿਬਾਨ ਨੇ ਜਿਹੜੇ ਸਾਰਾ ਦਿਨ ਇੱਥੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਕਰਾਉਂਦੇ ਨੇ ਤੇ ਬੱਚੇ ਇੰਪਰੂਵ ਕਰ ਰਹੇ ਨੇ। ਆ ਦੇਖੋ, ਹੁਣੇ ਭੈਣ ਬੱਚੇ ਨੂੰ ਥੈਰੇਪੀ ਕਰਾ ਰਹੇ ਨੇ। ਇਹ ਕੀ ਸਪੀਚ ਥੈਰੇਪੀ ਹੈ, ਕੀ ਹੈ?
ਰਾਈਟਿੰਗ।
ਰਾਈਟਿੰਗ ਪ੍ਰੈਕਟਿਸ ਆ, ਹਨਾ? ਤੇ ਬੱਚਾ ਵਰਡ ਵੀ ਨਹੀਂ ਬੋਲਦਾ। ਇੱਕ ਮਾਂ ਪਿਓ ਨੇ ਬਹੁਤ ਟੈਸਟ ਕਰਾ ਲਏ, ਹਰ ਚੀਜ਼ ਕਰਾ ਲਈ, ਗਲ 'ਚ ਕੋਈ ਪ੍ਰੋਬਲਮ ਨਹੀਂ, ਕੋਈ ਸਮੱਸਿਆ ਨਹੀਂ, ਡਾਕਟਰ ਕਹਿੰਦੇ। ਬਸ ਕਈ ਵਾਰੀ ਪਤਾ ਨਹੀਂ ਕਦੋਂ ਨਰਾਇਣ ਮਿਲ ਜਾਵੇ, ਕਈ ਵਾਰੀ ਕੋਈ ਸਮੇਂ ਦਾ ਪਤਾ ਨਹੀਂ ਕਦੋਂ ਇਹ ਬੱਚੇ ਮੰਮੀ ਪਾਪਾ ਕਹਿਣ ਲੱਗ ਜਾਣ, ਬੋਲਣ ਲੱਗ ਜਾਣ, ਆਵਾਜ਼ਾਂ ਮਾਰਨ ਲੱਗ ਜਾਣ, ਗੱਲਾਂ ਕਰਨ ਲੱਗ ਜਾਣ। ਤੇ ਮਹਾਰਾਜ ਦੀ ਬੜੀ ਕਿਰਪਾ ਇਸ ਧਰਤੀ ਤੇ, ਇਸ ਘਰ ਦੇ ਉੱਤੇ। ਇੱਥੇ ਗੁੰਗੇ ਵੀ ਮਹਾਰਾਜ ਨੇ ਬੋਲਣ ਲਾਏ ਹੋਏ ਅੱਗੇ। ਤੇ ਬਸ ਅਰਦਾਸ ਕਰਿਓ ਇਹਨਾਂ ਬੱਚਿਆਂ ਲਈ, ਸਾਡੇ ਟੀਚਰ ਸਾਹਿਬਾਨਾਂ ਲਈ। ਸਾਡੇ ਭੈਣ ਜੀ ਪਰਮਜੀਤ ਕੌਰ ਜੀ, ਹਾਲਾਂਕਿ ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ ਵੂਮਨ ਕਾਲਜ ਦੇ ਵਿੱਚ, ਗੌਰਮੈਂਟ ਵੂਮਨ ਕਾਲਜ ਦੇ ਵਿੱਚ, ਫਿਰ ਵੀ ਉਹਦੇ ਚੋਂ ਸਮਾਂ ਕੱਢ ਕੇ ਇੱਥੇ ਆ ਕੇ ਇਹ ਸਕੂਲ ਨੂੰ ਚਲਾਉਣ ਵਾਸਤੇ, ਐਡਮਿਨਿਸਟ੍ਰੇਟਿੰਗ ਵਾਸਤੇ ਆਪਣਾ ਸਮਾਂ ਦਿੰਦੇ ਨੇ। ਫਿਰ ਸਾਡੇ ਟੀਚਰ ਸਾਹਿਬਾਨ, ਭੈਣ ਹੁਣੀ ਗੁਰਦੀਪ ਭੈਣ ਜੀ ਆ, ਇਹ ਸਾਰੀਆਂ ਭੈਣਾਂ ਸਾਡੀਆਂ ਬੜਾ ਆਪਣੇ ਮਨ ਤੋਂ, ਦਿਲ ਤੋਂ ਕੋਸ਼ਿਸ਼ ਕਰ ਰਹੇ ਇਹਨਾਂ ਬੱਚਿਆਂ ਲਈ ਜਿਹੜੇ ਸਪੈਸ਼ਲ ਚਾਈਲਡ ਨੇ। 23 ਬੱਚੇ ਸਾਡੇ ਸੁਪਨਿਆਂ ਦੇ ਘਰ ਦੇ ਨੇ ਜਿਹੜੇ ਸਪੈਸ਼ਲ ਨੇ, ਤੇ 7 ਬੱਚੇ ਕੈਂਪ 'ਚ ਆਏ ਹੋਏ ਨੇ। ਮਤਲਬ ਕੈਂਪ 'ਚ ਹਰ ਵਾਰੀ ਅਸੀਂ 10 ਕੁ ਬੱਚੇ ਲੈਂਦੇ ਆਪਾਂ, ਹਰ ਕੈਂਪ 'ਚ ਅਸੀਂ 10 ਬੱਚੇ ਐਡ ਕਰਦੇ ਹਾਂ, ਜਿਹੜੇ ਮਾਂ-ਬਾਪ ਇੱਥੇ ਰਹਿ ਕੇ ਨਾਲ ਬੱਚਿਆਂ ਦੀ ਪ੍ਰੈਕਟਿਸ ਕਰਾਉਣ, ਬੱਚਿਆਂ ਦੀ ਐਕਸਰਸਾਈਜ਼ਾਂ ਕਰਾਉਣ। ਕਈ ਤਾਂ ਪਰਿਵਾਰ ਇਸ ਤਰ੍ਹਾਂ ਦੇ ਆ ਵੀ ਇੱਥੇ ਨਹੀਂ ਰਹਿ ਪਾਉਂਦੇ ਕਿਉਂਕਿ ਬੱਚੇ ਹਾਈਪਰ ਨੇ ਜਾਂ ਬੱਚੇ ਇੰਨੇ ਇਕੱਠ 'ਚ ਨਹੀਂ ਰਹਿੰਦੇ। ਰੋਜ਼ ਇੱਕ ਹੁਣ ਪਰਿਵਾਰ ਆ ਸੰਗਰੂਰ ਤੋਂ ਆਉਂਦੇ ਨੇ ਹਰ ਰੋਜ਼, ਹੈ ਨਾ, ਕੋਈ ਬਰਨਾਲੇ ਤੋਂ ਆ ਰਿਹਾ ਰੋਜ਼, ਐਡੀ ਦੂਰੋਂ ਦੂਰੋਂ ਆ ਕੇ ਇੱਥੇ ਬੱਚਿਆਂ ਦੀ ਥੈਰੇਪੀਆਂ ਕਰਾ ਰਹੇ ਆ। ਮਾਂ-ਬਾਪ ਵੀ ਚਾਹੁੰਦੇ ਨੇ ਵੀ ਸਾਡੇ ਬੱਚੇ ਕਿਸੇ ਤਰੀਕੇ ਬੋਲਣ ਲੱਗ ਜਾਣ, ਸਾਡੇ ਬੱਚੇ ਚੱਲਣ ਫਿਰਨ ਲੱਗ ਜਾਣ, ਸਾਡੇ ਬੱਚੇ ਆਮ ਬੱਚਿਆਂ ਵਾਂਗ ਬਿਹੇਵ ਕਰਨ ਲੱਗ ਜਾਣ। ਹੁਣ ਜਿਵੇਂ ਇਹ ਬੱਚਾ ਵਾ, ਇਹ ਬਹੁਤ ਜ਼ਿਆਦਾ ਹਾਈਪਰ ਰਹਿੰਦਾ, ਬਹੁਤ ਜ਼ਿਆਦਾ, ਪਰ ਅੱਗੇ ਨਾਲੋਂ ਅੱਜ ਇੰਪਰੂਵ ਕਰ ਰਿਹਾ। ਕਮਾਂਡ ਪਹਿਲਾਂ ਬਿਲਕੁਲ ਨਹੀਂ ਸੀ ਲੈਂਦਾ, ਜੇ ਇਹਨੂੰ ਕੁਛ ਕਹਿੰਦੇ ਸੀ ਬਿਲਕੁਲ ਨਹੀਂ ਸੀ ਆਖੇ ਲੱਗਦਾ, ਹੁਣ ਥੋੜ੍ਹੀ ਬਹੁਤੀ ਕਮਾਂਡ ਵੀ ਲੈਣ ਲੱਗ ਚੱਲਿਆ। ਪਰ ਇਹਦੇ ਵਾਸਤੇ ਪੇਸ਼ੈਂਸ ਦੀ ਬਹੁਤ ਲੋੜ ਆ। ਇਹ ਜਿਹੜਾ ਕਾਰਜ ਆ ਨਾ, ਇਹ ਬੜੇ ਪੇਸ਼ੈਂਸ ਵਾਲਾ, ਬੜੇ ਹੌਸਲੇ ਵਾਲਾ, ਬੜੇ ਸਬਰ ਵਾਲਾ ਕੰਮ ਆ ਇਹ। ਤੇ ਸਬਰ ਵਾਲੇ ਟੀਚਰ ਹੀ ਇੱਥੇ ਕੰਮ ਕਰਦੇ ਨੇ, ਜਿਨ੍ਹਾਂ ਕੋਲੇ ਸਬਰ ਹੈਗਾ ਵਾ। ਤੇ ਬਸ ਸਾਡੇ ਕੋਲੇ ਪਹਿਲਾਂ 2 ਟੀਚਰ ਹੀ ਸੀ, ਹੁਣ ਅਸੀਂ 3 ਟੀਚਰ ਹੋਰ ਅਪੁਆਇੰਟ ਕੀਤੇ ਨੇ, ਸਾਡੀਆਂ ਭੈਣਾਂ ਛੋਟੀਆਂ। ਤੇ ਪਰਮਾਤਮਾ ਕਿਰਪਾ ਕਰਨ। ਇਹ ਸਕੂਲ ਅਸੀਂ Disable ਬੱਚਿਆਂ ਦਾ, ਸਪੈਸ਼ਲ Child's ਦਾ ਇਹ ਸਕੂਲ ਇੱਕ ਸੁਪਨਾ ਸਾਡੇ ਲਈ ਇਹ ਵੀ ਕੋਈ ਵੀ ਬੱਚਾ ਘਰ ਦੇ ਵਿੱਚ ਨਾ ਰਵੇ। ਕਈ ਮਾਂ-ਬਾਪ ਅੱਗੋਂ ਮੰਨ ਲਓ ਇੱਕ ਬੱਚਾ Disable ਆ, ਦੋ ਬੱਚੇ ਨਾਰਮਲ ਆ, ਉਹ ਦੋ ਦੂਸਰੇ ਨਾਰਮਲ ਬੱਚਿਆਂ ਤੇ ਤਾਂ ਬਹੁਤ ਜ਼ਿਆਦਾ ਧਿਆਨ ਦਿੰਦੇ ਨੇ, ਪਰ ਜਿਹੜੇ ਸਪੈਸ਼ਲ ਚਾਈਲਡ ਨੇ ਇਹਨਾਂ Disable ਬੱਚਿਆਂ ਨੂੰ ਕਿਤੇ ਨਾ ਕਿਤੇ ਇਗਨੋਰ ਕਰ ਦਿੰਦੇ ਨੇ। ਬਸ ਸਿਰਫ ਰੋਟੀ ਤੱਕ ਸੀਮਿਤ ਰਹਿ ਜਾਂਦੇ ਨੇ, ਨਵਾ ਧਵਾ ਕੇ ਕੱਪੜੇ ਪਵਾ ਤੇ ਬਸ ਇੱਥੇ ਤੱਕ ਹੀ ਰਹਿ ਜਾਂਦੇ ਨੇ ਉਹ ਬੱਚੇ। ਉਹਨਾਂ ਦੀਆਂ ਬਿਹੇਵੀਅਰ ਥੈਰੇਪੀਆਂ, ਉਹਨਾਂ ਦੀਆਂ ਸਪੀਚ ਥੈਰੇਪੀਆਂ, ਉਹਨਾਂ ਦੇ ਨਾਲ ਐਕਟੀਵਿਟੀ ਕਰਨੀ, ਉਹਨਾਂ ਨੂੰ ਮਤਲਬ ਐਸੇ ਕੁਛ ਹੁਨਰ ਸਿਖਾਉਣੇ ਵੀ ਉਹ ਆਉਣ ਵਾਲੇ ਜੀਵਨ ਦੇ ਵਿੱਚ ਉਹ ਵੀ ਇੱਕ ਆਮ ਬੱਚਿਆਂ ਵਾਂਗ ਆਪਣਾ ਜੀਵਨ ਬਤੀਤ ਕਰ ਸਕਣ। ਇਹ ਬਹੁਤ ਘੱਟ ਪ੍ਰੈਕਟਿਸ ਹੁੰਦੀ ਆ। ਬਹੁਤ ਸਾਰੇ ਸਕੂਲ ਬਣੇ ਵੀ ਹੋਏ ਆ, ਪੇਡ ਸਕੂਲ ਨੇ, ਪਰ ਉੱਥੇ ਵੀ ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਸਕੂਲ ਸਿਰਫ ਨਾਮ ਦੇ ਆ, 5-7 ਘੰਟੇ 8 ਘੰਟੇ ਬੱਚਿਆਂ ਨੂੰ ਉੱਥੇ ਬਿਠਾ ਕੇ ਵਾਪਸ ਕਰ ਦਿੱਤਾ ਜਾਂਦਾ। ਸਾਡੇ ਬੱਚੇ ਵੀ ਪਹਿਲਾਂ ਸਕੂਲਾਂ 'ਚ ਜਾਂਦੇ ਸੀਗੇ, ਜਿਹੜੇ ਸੁਪਨਿਆਂ ਦੇ ਘਰ ਦੇ ਬੱਚੇ ਸੀ। ਫਿਰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਆਪਾਂ ਪੈਸੇ ਵੀ ਇੰਨੇ ਜ਼ਿਆਦਾ ਦੇ ਰਹੇ ਹਾਂ, 2-2 3-3 ਹਜ਼ਾਰ ਰੁਪਏ ਮਹੀਨੇ ਦਾ, ਅਤੇ ਬੱਚਿਆਂ ਨੂੰ ਉੱਥੇ ਕੋਈ ਫਰਕ ਵੀ ਨਹੀਂ ਪੈ ਰਿਹਾ। ਫਿਰ ਅਸੀਂ ਟੀਚਰ ਲੱਭਣੇ ਸ਼ੁਰੂ ਕੀਤੇ ਵੀ ਕਿਉਂ ਨਾ ਆਪਾਂ ਹੀ ਇੱਥੇ ਹੀ ਇਹ ਕਰੀਏ ਵੀ ਨਾਲੇ ਹੋਰ ਬੱਚਿਆਂ ਨੂੰ ਬਹੁਤ ਲੋੜ ਆ, ਕਿਉਂਕਿ ਜਿਹੜੇ ਕੈਂਪ 'ਚ ਬੱਚੇ ਆਉਂਦੇ ਸੀ ਉਹਨਾਂ ਦੇ ਮਾਂ-ਬਾਪ ਨੂੰ ਜਦੋਂ ਮਿਲਦੇ ਸੀ ਅਸੀਂ, ਤਾਂ ਬਹੁਤ ਬੱਚੇ ਸੀ ਜਿਹੜੇ ਮਾਂ-ਬਾਪ ਚਾਹੁੰਦੇ ਸੀ ਵੀ ਦਵਾਈ ਦੇ ਕੇ ਠੀਕ ਹੋ ਜਾਣ, ਪਰ ਕੁਛ ਕਰਨਾ ਨਹੀਂ ਸੀ ਚਾਹੁੰਦੇ ਮਾਂ-ਬਾਪ। ਫਿਰ ਅਸੀਂ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਵੀ ਤੁਸੀਂ ਨਾਲ ਰੁਕੋ, ਆਪਾਂ 10 ਦਿਨ ਦੀ ਟ੍ਰੇਨਿੰਗ ਲੈਂਦੇ ਹਾਂ ਬੱਚਿਆਂ ਨੂੰ, ਇੱਥੇ ਰੱਖ ਕੇ ਸਾਡੇ ਟੀਚਰ ਨੇ ਉਹ ਟ੍ਰੇਨਿੰਗ ਦੇਣਗੇ। ਸਾਨੂੰ ਦੋ ਟੀਚਰ ਗੁਰਦੀਪ ਭੈਣ ਤੇ ਮਨਦੀਪ ਭੈਣ ਸਾਨੂੰ ਮਿਲ ਗਏ ਸੀਗੇ। ਪਿਛਲੇ 3 ਸਾਲਾਂ ਤੋਂ ਅਸੀਂ ਇਹ ਛੋਟਾ ਜਿਹਾ ਸਕੂਲ ਚਲਾ ਵੀ ਰਹੇ ਸੀ, ਪਰ ਬਹੁਤ ਘੱਟ ਮਾਂ-ਬਾਪ ਇਹਦੇ ਲਈ ਕੋਸ਼ਿਸ਼ ਕਰਦੇ, ਵਿਲਿੰਗ ਸੀ। ਉਹ ਕਹਿ ਦਿੰਦੇ ਸਾਡੇ ਦੂਜੇ ਬੱਚਿਆਂ ਨੂੰ ਸਕੂਲ ਭੇਜਣਾ ਜਾਂ ਘਰੇ ਡੰਗਰ ਪਸ਼ੂ ਰੱਖਿਆ ਜਾਂ ਕੰਮਕਾਰ ਆ, ਮਤਲਬ ਟਾਈਮ ਨਹੀਂ ਅੱਜ ਮਾਂ-ਬਾਪ ਕੋਲੇ। ਉਹ ਚਾਹੁੰਦੇ ਬਸ ਦਵਾਈ ਨਾਲ ਹੀ ਠੀਕ ਹੋ ਜਾਵੇ, ਪਰ ਨਹੀਂ ਭਾਈ, ਇਹਦੇ ਵਾਸਤੇ ਦਵਾਈ ਨਹੀਂ, ਇਹਦੇ ਵਾਸਤੇ ਸਾਥ ਦੀ ਲੋੜ ਆ, ਇਹਦੇ ਵਾਸਤੇ ਇੱਕ ਦਿਲੋਂ ਕੋਸ਼ਿਸ਼ ਕਰਨ ਦੀ ਲੋੜ ਆ, ਤਾਂ ਹੀ ਇਹ ਬੱਚੇ ਬਰਾਬਰ ਹੋਣਗੇ। ਕਿਉਂਕਿ ਜੇ ਇਹ ਬੱਚੇ ਕਿਸੇ ਵਜ੍ਹਾ ਨਾਲ ਪਿੱਛੇ ਰਹਿ ਗਏ ਦੂਜੇ ਬੱਚਿਆਂ ਤੋਂ, ਤਾਂ ਆਪਾਂ ਇਹਨਾਂ ਨੂੰ ਉਹਨਾਂ ਦੇ ਬਰਾਬਰ ਕਰਨ ਵਾਸਤੇ ਹੁਣ ਉਨਾ ਹੀ ਜ਼ਿਆਦਾ ਸਮਾਂ ਦੇਣਾ ਪੈਣਾ ਇਹਨਾਂ ਨੂੰ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਵੀ ਕਰੋ। ਜੇ ਕਿਸੇ ਦਾ ਧੀ ਪੁੱਤ ਕੋਈ ਹੈ ਜਿਹੜਾ ਸਪੈਸ਼ਲ ਚਾਈਲਡ ਆ, ਤੇ ਉਹ ਜ਼ਰੂਰ ਕੋਸ਼ਿਸ਼ ਕਰੋ ਸਾਡੇ ਕੋਲ ਇੱਥੇ ਕੈਂਪ 'ਚ ਲੈ ਕੇ ਆਓ। ਸਪੈਸ਼ਲ ਚਾਈਲਡ ਵਾਸਤੇ ਮਾਂ-ਬਾਪ ਕੋਲੇ ਵੀ ਟਾਈਮ ਹੈ ਨਹੀਂਗਾ, ਇਹ ਬਹੁਤ ਵੱਡੀ ਪ੍ਰੋਬਲਮ ਆ। ਮਾਂ-ਬਾਪ ਨੂੰ ਵੀ ਵਿਲਿੰਗ ਹੋਣਾ ਪੈਣਾ, ਮਾਂ-ਬਾਪ ਨੂੰ ਵੀ ਜ਼ਿੰਮੇਵਾਰੀ। ਹੁਣ ਅਸੀਂ ਤਾਂ ਇੱਥੇ ਇੱਕ ਇੱਕ ਮਹੀਨਾ ਲਾ ਲਿਆ, ਭੈਣ ਉਹਨਾਂ ਨੂੰ ਦੱਸਤਾ, ਮਾਤਾ ਉਹਨਾਂ ਨੂੰ ਦੱਸਤਾ ਵੀ ਇਹਨਾਂ ਨੇ ਦੇਖਿਆ ਵੀ ਆ ਵੀ ਕਿਵੇਂ ਕਿਵੇਂ ਭੈਣਾਂ ਨੇ ਪ੍ਰੈਕਟਿਸ ਕਰਾਈ, ਕਿਵੇਂ ਉਹਨਾਂ ਨੂੰ ਬੋਲਣਾ ਸਿਖਾਇਆ, ਕਿਵੇਂ ਤੁਰਨਾ ਸਿਖਾਇਆ। ਜੇ ਹੁਣ ਇਹ ਘਰੇ ਕੰਟੀਨਿਊ ਨਹੀਂ ਕਰਨਗੇ ਫਿਰ ਕੋਈ ਫਾਇਦਾ ਨਹੀਂ। ਇੱਕ ਮਹੀਨੇ ਦੇ ਵਿੱਚ ਕਰਕੇ ਉਸ ਤੋਂ ਬਾਅਦ ਦੁਬਾਰਾ ਫਿਰ ਇਹ ਤਾਂ ਇਹਨਾਂ ਨੂੰ ਵੀ ਘਰੇ ਜਾ ਕੇ ਕੋਸ਼ਿਸ਼ ਕਰਨੀ ਪੈਣੀ ਆ। ਕਰੀਬ ਇਹਨਾਂ ਬੱਚਿਆਂ ਨੂੰ 20-20 ਸਾਲ ਦੀ ਉਮਰ ਤੱਕ, ਜਦ ਤੱਕ ਇਹ 20-20 ਸਾਲ ਦੇ ਨਹੀਂ ਹੁੰਦੇ ਤਦ ਤੱਕ ਇਹਨਾਂ ਨੂੰ ਸਪੋਰਟ ਦੀ ਲੋੜ ਆ, ਉਸ ਤੋਂ ਬਾਅਦ ਨਹੀਂ ਫਿਰ। ਤੇ ਨਹੀਂ ਤਾਂ ਕਈ ਮਾਂ-ਬਾਪ ਹੁਣ ਸਾਡੇ ਕੋਲ ਆਉਂਦੇ ਜਿਨ੍ਹਾਂ ਦੇ ਬੱਚੇ 30-30 35-35 40-40 ਸਾਲਾਂ ਦੇ ਹੋ ਗਏ ਨੇ, ਉਹ ਹੁਣ ਰੋਈ ਜਾਂਦੇ ਨੇ ਮਾਂ-ਬਾਪ ਵੀ ਸਾਡੇ ਤੋਂ ਬਾਅਦ 'ਚ ਇਹਨਾਂ ਨੂੰ ਕੌਣ ਸਾਂਭੂ ਇਹਨਾਂ ਨੂੰ। ਮੇਰੇ ਕੋਲ ਇੰਨੀਆਂ ਸਾਡੇ ਕੋਲੇ ਮਾਵਾਂ ਆ ਕੇ ਰੋਂਦੀਆਂ, ਬਾਪੂ ਰੋਂਦੇ ਆ। ਅਸੀਂ ਉਹਨਾਂ ਨੂੰ ਕਹੀਨੇ ਬਾਪੂ ਜਿੰਨਾ ਟਾਈਮ ਬੇਬੇ ਤੂੰ ਜਿਉਂਦੀ ਤੂੰ ਸਾਂਭ ਕੋਈ ਨਾ, ਤੇਰੇ ਤੋਂ ਬਾਅਦ 'ਚ ਅਸੀਂ ਸਾਂਭ ਲਾਂਗੇ ਕੋਈ ਨਾ, ਤੂੰ ਰੋ ਨਾ। ਪਰ ਕਿਉਂਕਿ ਦੂਜੇ ਭੈਣ ਭਰਾ ਵੀ ਨਹੀਂ ਸਾਥ ਦਿੰਦੇ। ਜਿਹੜੇ ਠੀਕ ਨੇ ਉਹ ਮੈਂਟਲੀ ਡਿਸੇਬਲ ਨੂੰ ਜਾਂ ਫਿਜ਼ੀਕਲ ਡਿਸੇਬਲ ਨੂੰ ਕਾਹਤੋਂ ਸਾਂਭਣ? ਜਦ ਤੱਕ ਮਾਂ-ਬਾਪ ਨੇ, ਉਹਨਾਂ ਦਾ ਤਾਂ ਜਿਗਰ ਦਾ ਟੁਕੜਾ, ਉਹਨਾਂ ਨੂੰ ਤਾਂ ਸਾਂਭਣਾ ਹੀ ਪੈਣਾ, ਚਾਹੇ ਉਹ ਅਖੀਰਲੇ ਸਾਹ ਤੱਕ ਸਾਂਭਦੇ ਨੇ ਫਿਰ ਉਹ। ਪਰ ਉਦੋਂ ਬਾਅਦ ਇਸੇ ਫਿਕਰ 'ਚ ਹੀ ਉਹ ਮਰੀ ਜਾਂਦੇ ਨੇ ਵੀ ਸਾਤੋਂ ਬਾਅਦ 'ਚ ਇਹਨਾਂ ਨੂੰ ਕੌਣ ਸਾਂਭੂ। ਪਰ ਇਹ ਕੋਸ਼ਿਸ਼ ਉਹਨਾਂ ਲੋਕਾਂ ਲਈ ਆ ਵੀ ਜਿਹੜੇ ਇਹ ਨਾ ਕਹਿਣ ਵੀ ਸਾਤੋਂ ਬਾਅਦ 'ਚ ਕੌਣ ਸਾਂਭੂ। ਉਹ ਬੱਚਿਆਂ ਨੂੰ ਆਪਦੇ ਹੁੰਦਿਆਂ ਹੋਇਆਂ ਹੀ ਇੰਨੇ ਕਾਬਲ ਕਰ ਜਾਣ ਬਈ ਬੱਚਿਆਂ ਨੂੰ ਲੋੜ ਹੀ ਨਾ ਪਵੇ ਕਿਸੇ ਦੇ ਸਪੋਰਟ ਦੀ। ਇਹਨਾਂ ਬੱਚਿਆਂ 'ਚ ਬਹੁਤ ਟੈਲੈਂਟ ਆ, ਬਹੁਤ ਹੀ ਇਹਨਾਂ 'ਚ ਪੋਟੈਂਸ਼ੀਅਲ ਆ, ਪਰ ਉਹਨਾਂ ਨੂੰ ਸਹੀ ਤਰੀਕੇ ਨਾਲ ਚੰਗੇ ਹੁਨਰਮੰਦ ਟੀਚਰ ਲੱਭਣ, ਤਰਾਸ਼ਣ ਤੇ ਮਾਂ-ਬਾਪ ਸਾਥ ਦੇਣ, ਤਾਂ ਇਹ ਬੱਚੇ ਵੀ ਦੁਬਾਰਾ ਫਿਰ ਆਪਣਾ ਉਸੇ ਤਰ੍ਹਾਂ ਦਾ ਜੀਵਨ ਬਤੀਤ ਕਰ ਸਕਦੇ ਜਿਵੇਂ ਤੁਹਾਡੇ ਦੂਜੇ ਨਾਰਮਲ ਧੀਆਂ ਪੁੱਤ ਕਰ ਸਕਦੇ ਨੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਧੰਨਵਾਦ। ਤੁਸੀਂ ਇੱਥੇ ਭੈਣ ਜੀ ਆਏ ਹੋ ਬੱਚਿਆਂ ਨੂੰ ਲੈ ਕੇ। ਸਾਡੇ ਟੀਚਰ ਸਾਹਿਬਾਨਾਂ ਦਾ ਸ਼ੁਕਰੀਆ ਜਿਹੜਾ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ। ਤੇ ਗੁਰਦੀਪ ਭੈਣ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਪ੍ਰਿੰਸੀਪਲ ਮੈਡਮ ਪਰਮਜੀਤ ਕੌਰ ਜੀ, ਪਾਸੀ ਮੈਡਮ, ਧੰਨਵਾਦ ਤੁਹਾਡਾ। ਤੇ ਆਪਾਂ ਇਸ ਸਕੂਲ ਦੇ ਵਿੱਚ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਦੇ ਰਹੀਏ। ਇਹ supneya da ghar ਦਾ ਇੱਕ ਸੁਪਨਾ ਵਾ ਵੀ ਇੱਥੇ ਇੱਕ ਵੱਡਾ ਸਕੂਲ ਬਣੇ ਜਿੱਥੇ ਬੋਰਡਿੰਗ, ਇਕੱਲਾ ਡੇ ਬੋਰਡਿੰਗ ਨਹੀਂ, ਆਪਾਂ ਚਾਹੁੰਦੇ ਹਾਂ ਵੀ ਪੂਰਾ ਫੁੱਲ ਇੱਥੇ ਬੋਰਡਿੰਗ ਸਕੂਲ ਬਣੇ ਜਿੱਥੇ ਬੱਚਿਆਂ ਨੂੰ ਆਪਾਂ ਰੱਖੀਏ, ਫ੍ਰੀ ਆਫ ਕਾਸਟ ਰੱਖੀਏ, ਉਹਨਾਂ ਬੱਚਿਆਂ ਨੂੰ ਰੱਖੀਏ ਜਿਹੜੇ ਵਾਕਈ ਲੋੜਵੰਦ ਆ, ਜਿਨ੍ਹਾਂ ਦੇ ਮਾਂ-ਬਾਪ ਵੀ ਇਸ ਕਾਬਿਲ ਨਹੀਂ ਵੀ ਉਹ ਮਹਿੰਗੇ ਸਕੂਲਾਂ 'ਚ ਆਪਣੇ ਬੱਚਿਆਂ ਦੀ ਟ੍ਰੇਨਿੰਗਾਂ ਕਰਾ ਸਕਣ। ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।